ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਗਏ ਆਪਾਂ ਮੇਰੀ ਵੱਡੀ ਜਠਾਣੀ ਦੇ ਘਰ। ਅੱਜ ਉਹਨਾਂ ਨੇ ਖਵਾਣੇ ਚਿੰਤਪੁਰਨੀਆਂ। ਚਲੋ ਆਪਾਂ ਦੇਖਦੇ ਹਾਂ ਕਿ ਕਿਵੇਂ ਤਿਆਰੀ ਚੱਲ ਰਹੀ ਹੈ।
ਸੇਵਾ ਚੱਲ ਰਹੀ ਆ।
ਦੇਖ ਲੈ, ਮੈਂ ਮੋੜਤੀ ਇਹਨਾਂ ਨੇ। ਮੈਂ ਸਵੇਰੇ ਸਵੇਰੇ ਸਾਜਰੇ ਸਾਜਰੇ ਆਈ ਸੀਗੀ।
ਕਾਹਤੋਂ ਮੋੜਤੀ?
ਜਾਣਦੇ।
ਇਹ ਪਤਾ ਕੀ ਹੈ, ਇਹ ਉਨਾ ਚਿਰ ਕੰਮ ਸਟਾਰਟ ਨਹੀਂ ਕਰਦੀ ਜਿੰਨਾ ਚਿਰ ਸੁਨਾਮ ਤੋਂ ਅਸੀਂ ਨਹੀਂ ਆਉਂਦੇ।
ਹਾਂ, ਮਲਕੀਤ ਨੇ ਮੈਂ ਗੇਟ 'ਚੋਂ ਵਾਪਸ ਕਰਤੀ।
ਆਹੋ।
ਵੱਡੇ ਗੇਟ
ਫੌਜੀ ਨਾਲ ਚੜ ਕੇ ਆ ਗਈ ਹੁਣ।
ਜੇ ਤੈਨੂੰ ਟੰਗ ਲਿਆਉਂਦਾ ਫੌਜੀ ਫਿਰ, ਜਾਂ ਵਗ ਜਾ ਘਰੇ। ਠੀਕ ਹੈ, ਹੁਣ ਤਾਂ ਠੀਕ।
ਭੇਜੀ ਅਸੀਂ ਮੋਟਰਸਾਈਕਲ ਤੇ ਆ ਜੀ।
ਇਹ ਵਧੀਆ ਲਾਲ ਲਾਲ ਕੋਈ ਨਹੀਂ ਸਹੀ।
ਆਪਾਂ ਪ੍ਰਸ਼ਾਦ ਦੀ ਤਿਆਰੀ ਕਰ ਰਹੇ ਹਾਂ ਤੇ ਸਾਰਾ ਸਮਾਨ ਆਪਾਂ ਰੱਖਿਆ ਹੋਇਆ, ਜਿਵੇਂ ਕਿ ਡਰਾਈ ਫਰੂਟ ਹੋ ਗਿਆ, ਪੂਰੀਆਂ ਵਾਸਤੇ, ਆਟਾ ਗੁੰਨਣ ਵਾਸਤੇ ਰੱਖਿਆ ਹੋਇਆ ਤੇ ਆਪਾਂ ਸਾਰੇ ਰਲ ਮਿਲ ਕੇ ਤਿਆਰੀ ਕਰ ਰਹੇ ਹਾਂ। ਤੇ ਚਲੋ ਦੇਖਦੇ ਹਾਂ ਅੱਗੇ ਕਿਵੇਂ ਸਾਰਾ ਸਮਾਨ ਆਪਾਂ ਬਣਾ ਰਹੇ ਹਾਂ ਤੇ ਬਾਕੀ ਸਾਰਿਆਂ ਦਾ ਇੰਤਜ਼ਾਰ ਕਰ ਰਹੇ ਹਾਂ। ਹਜੇ ਤੱਕ ਭੈਣਾਂ ਸਾਡੀਆਂ ਆਈਆਂ ਨਹੀਂ, ਦੂਜੀਆਂ ਜਠਾਣੀਆਂ।
ਲੈ ਦੇਖਦੇ ਹਾਂ ਫਿਰ ਆਪਾਂ ਖਵਾ ਰਹੇ ਹਾਂ ਚਿੰਤਪੁਰਨੀਆਂ।
ਕਿਵੇਂ ਬਣਦਾ ਪ੍ਰਸ਼ਾਦ।
ਕਿਉਂਕਿ ਤੁਸੀਂ ਪਹਿਲਾਂ ਕਹਿੰਦੇ, ਫਿਰ ਤੁਸੀਂ ਅਲੱਗ ਕਹਿਣੀ ਸੀ ਨਾ, ਉਹੀ ਖਾਣ ਵਾਲੀ ਉਹੀ ਫਿਰ ਕਹਤੀ। ਫਿਰ ਹੋਰ ਹੈ ਨਹੀਂ ਤੀ।
ਹੂੰ।
ਬੜੇ ਆ ਲਿਆਂਦੇ ਥਾਲ ਮੇਰੀਆਂ ਦਰਾਣੀਆਂ ਨੇ।
ਹਾਂਜੀ।
ਇਹ ਕਹਿੰਦੀ ਆ, ਕਹਿੰਦੀ ਤੂੰ ਤਾਂ ਰੋਜ਼ ਪ੍ਰੋਗਰਾਮ ਕਰਦੀ ਰਹਿੰਦੀ ਆ, ਕਹਿੰਦੀ ਤੂੰ ਇੱਕ ਕੌਲੀਆਂ ਵਾਲੇ ਇਕੱਠੀਆਂ ਵਾਲੇ ਥਾਲ ਲੈ ਲੈ। ਮੈਂ ਕਿਹਾ ਠੀਕ ਆ।
ਵਧੀਆ ਲੱਗੇ?
ਹਾਂ, ਵਧੀਆ ਲੱਗੇ, ਰਾਏ ਵਧੀਆ ਦਿੱਤੀ ਮੇਰੀਆਂ ਦਰਾਣੀਆਂ ਨੇ।
ਲੈ ਫਿਰ।
ਰੋਜ਼ ਕੌਲੀਆਂ ਵਾਟੀਆਂ ਲਵੇੜਦੀ ਸੀ ਕਹਿੰਦੀ।
ਤੂੰ ਵੀ ਲੈ ਕੇ ਆਉਣੇ ਨੇ ਇਹ ਜਿਹੇ ਥਾਲ, ਸਾਨੂੰ ਦੱਸ ਦੀ ਚੰਗਾ।
ਨਾ, ਮੇਰੇ ਤੇ ਮੇਰੀ ਭੈਣ ਦੇ ਇੱਕੋ ਹੀ ਥਾਲ ਨੇ ਦੋਨਾਂ ਦੇ, ਇੱਕੋ ਹੀ ਚੁੱਲ੍ਹਾ, ਇੱਕੋ ਹੀ ਥਾਲ, ਇੱਕੋ ਹੀ ਭਾਂਡਾ।
ਕਿਹਦੀ ਕੁੜੀ ਵਾਲੇ ਸਾਂਝੇ ਚੁੱਲ੍ਹੇ ਹੀ ਹੋਣਾ ਹੋਣਾ। ਆਂਟੀ।
ਦੱਬੀ ਨਹੀਂ।
ਲੋ ਜੀ, ਦੇਖ ਕੇ
ਕਾਜੂ ਬਦਾਮ ਕਦੋਂ ਪਾਉਣਗੇ?
ਦੇਖ ਲਓ, ਪਾ ਲਓ।
ਖੜ ਜਾ, ਖੜ ਜਾ, ਹਜੇ ਗੇੜਾ।
ਉਹ ਤੋਂ ਬਾਅਦ ਚ ਕੌਣ ਖਵਾਉਗੀ?
ਸੀਸ ਤੇਰੀ ਆਂਟੀ ਨੂੰ ਫੜਾ ਦੇ, ਆਹ ਫੇਰ ਦੂਗੀ।
ਹੋਰ।
ਹੈ।
ਫੇਰ ਸਗੋਂ ਲੈ ਲੈ, ਮੈਨੂੰ ਫੜਾ ਦੋ।
ਚੱਲ ਵੀ ਸੀਸਾ।
ਪਾਣੀ ਦੇ।
ਫਿਰ ਸਾਡੇ ਪੋਤਾ ਹੋ ਜੇ ਸੀ।
ਪਾਣੀ ਹੋਰ ਪਾ ਦੇ, ਹੱਥ ਸਾਫ ਜਿਹੜਾ ਪਾਈ ਜਾਂਦਾ ਪਾਣੀ ਇਹਦੇ ਕੋਲ ਫੁੱਲ ਚਾਹੀਦਾ। ਹੋਰ ਪਿਛਲੀ ਵਾਰ ਨਾ ਆਹ ਰਹਿ ਗਿਆ ਸੀਗਾ।
ਅਲਾ।
ਹਾਂ, ਘੱਟ ਰਹਿ ਗਿਆ।
ਕਿਉਂ ਨਹੀਂ ਹੈਗੀ ਹੈ? ਕਿਉਂ ਵਾਲੀ ਆ ਬੂਆ, ਇਸੇ ਵਾਲੀ ਆ।
ਜੈ ਮਾਤਾ ਦੀ ਬੋਲੋ ਸਾਰੇ। ਬਾਕੀ ਤਾਂ ਜੈ ਮਾਤਾ ਕੋਲ ਜਾ ਵੀ ਆਇਆ, ਆਪਾਂ ਰਹਿ ਗਏ।
ਮੈਂ ਕਿਹਾ ਬੜਾ ਛੇਤੀ ਮੁੜ ਕੇ ਆਏ।
ਹਾਂ।
ਕਹਿੰਦਾ ਜਨਾਨੀਆਂ ਨਹੀਂ ਨਿਕਲਦੀਆਂ ਹੁੰਦੀਆਂ, ਕਹਿੰਦਾ ਕਿਤੇ ਚੂੜੀਆਂ ਲੈਣ ਲੱਗੇ। ਮੈਂ ਕਿਹਾ ਤੁਹਾਡੇ ਨਾਲ ਕਿਹੜੀਆਂ ਜਨਾਨੀਆਂ ਸੀ ਜਿਹੜੀਆਂ ਨਿਕਲਦੀਆਂ ਹੁੰਦੀਆਂ।
ਉਹ ਤਾਂ ਦੋਨੇ ਸੀਗੇ।
ਕਹਿੰਦਾ ਹਾਂ, ਤਾਈਓ ਛੇਤੀ ਮੁੜ ਆਏ। ਕਹਿੰਦਾ ਜੇ ਜਨਾਨੀਆਂ ਨਾਲ ਜਾਈਏ ਫਿਰ ਜਨਾਨੀਆਂ ਨਹੀਂ ਉੱਥੋਂ ਨਿਕਲਦੀਆਂ ਹੈਗੀਆਂ, ਕਦੇ ਚੂੜੀਆਂ ਵਾਲੀ ਦੁਕਾਨ ਤੇ ਖੜ ਗਈਆਂ, ਕਿਤੇ ਪ੍ਰਸਾਦ ਵਾਲੀ ਦੁਕਾਨ ਤੇ ਖੜ ਗਈਆਂ। ਹੋਰ ਪਾਵਾਂ ਭੈਣੇ ਪਾਣੀ?
ਸਹੀ ਗੱਲ ਆ।
ਹੈ kulwinder, ਪਾਣੀ?
ਘੱਟ ਲਾ, ਘੱਟ ਆ, ਥੋੜਾ ਜਿਹਾ ਪਾ ਲਾ, ਥੋੜਾ ਜਿਹਾ ਆਹੀ ਪੈ ਜੂਗਾ ਮੈਨੂੰ ਕਹਿੰਦੀ ਸਾਰਾ।
ਸਾਰੀ ਪਾ ਦੇ, ਹੁਣ ਸੁੱਕ ਜੂਗਾ ਇਹਦਾ। ਬਸ ਬਸ ਬਸ।
ਜੈ ਮਾਤਾ। ਹੁਣ ਹੁਣ ਇਹ ਘੁੱਟ ਪਾਣੀ ਨਾਲ ਕੀ ਹੋ ਗਿਆ?
ਮਾੜਾ ਜਿਹਾ ਤੇਜ਼ ਕਰ ਗੈਸ, ਗੈਸ ਤੇਜ਼ ਕਰਕੇ। ਜੈ ਮਾਤਾ ਦੀ ਬੋਲੋ ਸਾਰੇ, ਜੈ ਮਾਤਾ ਦੀ, ਜੈ ਮਾਤਾ ਦੀ। ਪੂਰੀ ਬਸ ਆਹ ਕੰਮ ਤੇ ਰਹਿ ਗਈ। ਦਾਖਾਂ ਨਹੀਂ ਆਓ ਕਿੱਥੇ ਨੇ?
ਡਰਾਈ ਫਰੂਟ ਪਾ ਦੋ ਭਾਈ ਵਿੱਚ, ਦਾਖਾਂ। ਲਓ।
ਆਪਣਾ ਪ੍ਰਸ਼ਾਦ ਹੋ ਗਿਆ ਜੀ ਤਿਆਰ।
ਲਓ ਜੀ।
ਡਰਾਈ ਫਰੂਟ ਆਪਾਂ ਨੇ ਖਾ
ਜਿੰਨਾ ਸੋਹਣਾ ਦੇਖਣ ਨੂੰ ਲੱਗਦਾ, ਉਨਾ ਸੋਹਣਾ ਖਾਣ ਨੂੰ ਬਹੁਤ ਸਵਾਦ ਲੱਗੂਗਾ।
ਤੇ ਪਾਣੀ ਤਾਂ ਨਹੀਂ ਘੱਟ ਰਹਿ ਗਿਆ?
ਇੱਥੇ ਆਂਟੀ ਸਾਡੇ ਵਾਸਤੇ ਧਾਗਿਆਂ ਲਈ ਤਿਆਰੀ ਕਰ ਰਹੇ ਨੇਗੇ ਅਤੇ ਸਾਰੀਆਂ ਭੈਣਾਂ ਨੂੰ ਇੱਕ ਇੱਕ ਧਾਗਾ ਦੇਣਗੇ, ਫਿਰ ਲੰਗਰ ਵਰਤਾਵਾਂਗੇ ਅਸੀਂ।
ਕਿਸੇ ਨੇ ਨਵੀਂ ਰਸਤੇ ਦਰਾਣੀ ਜਠਾਣੀ
ਲੈ ਵੀ ਥਾਲ ਦੋ ਇੱਕ,
ਚੱਲ ਬਈ ਇੱਧਰ ਬੇਲ ਬੇਲ ਧਰੀ ਚਲੋ।
ਹਲਦੀ ਪਾ ਦੋ, ਚੌਲ ਪਾ ਦੋ।
ਹਾਂ
ਮਾਸੀ ਦੀ ਸਾਡੀ ਬਹੁਤ ਪਤਲੀ ਹੈ, ਸੋਹਣੀ ਲੱਗਦੀ ਹੈ।
ਇਹ ਸਾਰਿਆਂ ਤੋਂ ਵੱਡੀ ਸੱਸ ਆ।
ਵੱਡੀ ਸੱਸ ਖਰਾਬ।
ਹੋਰ ਚਾਚੀ ਸੱਸ ਵੱਡੀ ਆ ਫਿਰ, ਹੁਣ ਸੱਸਾਂ ਤਾਂ ਆਪਾਂ ਵੀ ਬਣ ਰਹੀਆਂ।
ਪੂਰੀਆਂ ਦੀ ਹੋ ਗਈ ਤਿਆਰੀ।
ਚੱਲ ਇਹ ਵੱਡੀ ਹੋਣੀ ਫਿਰ।
ਆਹੋ, ਹੁਣ ਮੇਰੇ ਪੜੋਤਾ ਹੋਊਗਾ, ਸਿਆਉਣੇ ਦੀ ਪੌੜੀ ਚੜ ਜੂਗੀ।
ਬਾਲੀ ਛੇਤੀ ਚੜ ਗਈ, ਬਾਲੀ ਛੇਤੀ ਚੜ ਗਈ।
ਸੱਚੀ ਗੱਲ ਆ ਨੀ।
ਕਾਹ ਤਾਂ ਦੇਣੇ।
ਨਹੀਂ ਚਾਰ ਨਹੀਂ। ਹਾਂ,
ਚਾਹ ਨਹੀਂ।
ਪਹਿਲਾਂ ਪੰਜ ਪੂਰੀਆਂ ਕੱਢਾਂਗੇ ਮਾਸੀ। ਹਾਂ ਸੁਖਜੀਤ, ਪੰਜੇ ਕੱਢੀ ਪਹਿਲਾਂ ਨੂੰ, ਫਿਰ ਗਰਮ ਜੀਆਂ ਗਰਮ ਜੀਆਂ ਕੱਢ ਪਹਿਲਾਂ।
ਠੀਕ ਹੈ।
ਕਹਿ ਹੋ ਗਈਆਂ।
ਕਿਵੇਂ
ਹੋ ਰਹੀ ਆ ਦੀਦੀ।
ਮਾਸੀ ਕਰ ਰਹੀ ਆ ਤਾਗੇ ਦੀ ਤਿਆਰੀ। ਮਾਸੀ ਬੋਲ, ਮਾਸੀ ਲੱਗਦੀ ਹੈ ਕੀ ਲੱਗਦੇ ਤੁਸੀਂ ਮੇਰੇ?
ਚਿੰਤਪੁਰਨੀ ਤਾਂ ਕੇ ਕਰ ਰਹੇ ਤਿਆਰ।
ਚਿੰਤਪੁਰਨੀ ਤਾਗੇ।
ਸਾਰਿਆਂ ਨੂੰ ਦੇਣੇ ਨੇ ਹੁਣ ਜਿੰਨੀਆਂ ਬੈਠਣਗੀਆਂ ਇਹ।
ਚਿੰਤਪੁਰਨੀ ਦੇ ਤਾਗੇ।
ਗਿਆਰਾਂ ਕਰ ਗਿਆਰਾਂ ਕਰ।
ਕਿੰਨੇ ਕਰ ਲਏ?
ਕਰਤੇ ਤਿਆਰ ਤਾਗੇ।
ਪਹਿਲਾਂ ਮਾਸੀ ਤੁਸੀਂ ਚਾਹ ਪਈ ਆ? ਹਾਂ ਪੁੱਤ।
ਤੂੰ ਬਾਰਾਂ। ਚੱਲ ਕੋਈ ਨਾ, ਮੈਂ ਤਾਂ ਚਾਹੇ
ਮੱਥਾ ਟੇਕ ਦੇ ਸਾਰੀਆਂ ਫਿਰ।
ਬਾਪੂ ਵੀ ਆ ਕੇ ਆਪਣੀ।
ਸਾਡੇ ਤਾਂ ਵਿਆਹ ਵੇਲੇ ਖੰਮਣੀਆਂ ਖੋਇਆ ਜਾਇਆ ਕਰਨ, ਧਰ ਕੇ ਭੁੱਲ ਜਿਆ ਕਰਾਂ, ਫੇਰ ਆ ਕਿਤੇ ਤੇ ਡੈਡੀ ਤੋਂ ਮੰਗਾਇਆ।
ਚੁੰਨੀ ਦਾ ਰੰਗ ਲਾਲ ਮਈਆ ਜੀ ਤੇਰੀ ਚੁੰਨੀ ਦਾ, ਚੁੰਨੀ ਦਾ, ਚੁੰਨੀ ਦਾ ਰੰਗ ਲਾਲ ਮਈਆ ਜੀ ਤੇਰੇ ਚੁੰਨੀ ਦਾ।
ਝੰਡੇ ਦਾ,
ਝੰਡੇ ਦਾ ਰੰਗ ਲਾਲ ਮਈਆ ਜੀ ਤੇਰੇ ਝੰਡੇ ਦਾ, ਝੰਡੇ ਦਾ, ਝੰਡੇ ਦਾ ਰੰਗ ਲਾਲ ਮਈਆ ਜੀ ਤੇਰੇ ਝੰਡੇ ਦਾ।
ਚੂੜੇ ਦਾ,
ਚੂੜੇ ਦਾ ਰੰਗ ਲਾਲ ਮਈਆ ਜੀ ਤੇਰੇ ਚੂੜੇ ਦਾ, ਚੂੜੇ ਦਾ, ਚੂੜੇ ਦਾ ਰੰਗ ਲਾਲ ਮਈਆ ਜੀ ਤੇਰੇ ਚੂੜੇ ਦਾ।
ਬਿੰਦੀ ਦਾ,
ਬਿੰਦੀ ਦਾ ਰੰਗ ਲਾਲ ਮਈਆ ਜੀ ਤੇਰੇ ਬਿੰਦੀ ਦਾ, ਬਿੰਦੀ ਦਾ, ਬਿੰਦੀ ਦਾ ਰੰਗ ਲਾਲ ਮਈਆ ਜੀ ਤੇਰੀ ਬਿੰਦੀ ਦਾ।
ਮਹਿੰਦੀ ਦਾ,
ਮਹਿੰਦੀ ਦਾ ਰੰਗ ਲਾਲ ਮਈਆ ਜੀ ਤੇਰੀ ਮਹਿੰਦੀ ਦਾ, ਮਹਿੰਦੀ ਦਾ, ਮਹਿੰਦੀ ਦਾ ਰੰਗ ਲਾਲ ਮਈਆ ਜੀ ਤੇਰੀ ਮਹਿੰਦੀ ਦਾ।
ਜੋਤਾਂ ਦਾ,
ਜੋਤਾਂ ਦਾ ਰੰਗ ਲਾਲ ਮਈਆ ਜੀ ਤੇਰੀ ਜੋਤਾਂ ਦਾ, ਜੋਤਾਂ ਦਾ, ਜੋਤਾਂ ਦਾ ਰੰਗ ਲਾਲ ਮਈਆ ਜੀ ਤੇਰੀ ਜੋਤਾਂ ਦਾ।
ਫੁੱਲ ਵਰਸੇ,
ਫੁੱਲ ਵਰਸੇ ਦਰਬਾਰ ਮਈਆ ਜੀ ਤੇਰੇ ਫੁੱਲ ਵਰਸੇ, ਫੁੱਲ ਵਰਸੇ, ਫੁੱਲ ਵਰਸੇ ਦਰਬਾਰ ਮਈਆ ਜੀ ਤੇਰੇ ਫੁੱਲ ਵਰਸੇ।
ਰੰਗ ਵਰਸੇ,
ਰੰਗ ਵਰਸੇ ਦਰਬਾਰ ਮਈਆ ਜੀ ਤੇਰੇ ਰੰਗ ਵਰਸੇ, ਰੰਗ ਵਰਸੇ, ਰੰਗ ਵਰਸੇ ਦਰਬਾਰ ਮਈਆ ਜੀ ਤੇਰੇ ਰੰਗ ਵਰਸੇ।
ਬੋਲ ਸਾਚੇ
ਏ ਦਰਬਾਰ ਕੀ ਜੈ।
ਜਗਦੀਆਂ ਜੋਤਾਂ ਵਾਲੀ ਮਾਤਾ
ਤੇਰੀ ਸਦਾ ਹੀ ਜੈ।
ਕਾਮਨਾ ਪੂਰੀਆਂ ਕਰਨੇ ਵਾਲੀ ਮਾਤਾ
ਤੇਰੀ ਸਦਾ ਹੀ ਜੈ।
ਹੁਣ ਆਪਾਂ ਸਾਰਿਆਂ ਨੂੰ ਪ੍ਰਸ਼ਾਦ ਖਵਾਉਣ ਲਈ ਬਿਠਾਤਾ ਅਤੇ ਦੀਦੀ ਖਵਾਉਣ ਲੱਗ ਰਹੇ ਨੇ ਅਤੇ ਇੱਥੇ ਮੈਂ ਪੂਰੀਆਂ ਬਣਾਉਣ ਲੱਗੀ ਹਾਂ ਅਤੇ ਖਾਓ ਫਿਰ ਗਰਮਾ ਗਰਮ ਪੂਰੀ।
ਲੈ ਵੀ ਗਰਮਾ ਗਰਮ ਪੂਰੀ ਖਾਓ। ਹੁਣ ਵਧੀਆ ਬਣ ਗਿਆ। ਇਹ ਆਪਾਂ ਖਾਵਾਂਗੇ ਹੁਣ। ਲੈ ਹੁਣ ਆਹ ਪੂਰੀਆਂ ਨੇ, ਕਿਹਨੇ ਕਿਹਨੇ ਖਾਣੀਆਂ ਨੇ? ਆ ਪ੍ਰਸ਼ਾਦ ਆ ਸਾਡਾ, ਪੂਰੀਆਂ ਨੇ।
ਹੁਣ ਤਾਂ ਸੋਹਣੀਆਂ, ਹੁਣ ਤਾਂ ਸੋਹਣੀਆਂ ਕੱਢੇਗੀ।
ਕੀ ਕਰਦੀ ਆ?